ਜਹਾਜ਼ 'ਚ ਜਾਂਦੇ ਸਮੇਂ ਇਸ ਬਜ਼ੁਰਗ ਬਾਪੂ ਦਾ ਉਸ ਟਾਈਮ ਸਟਾਫ ਨਾਲ ਰੌਲਾ ਪੈ ਗਿਆ, ਜਦੋਂ ਬਾਪੂ ਨੇ ਵਿਸਕੀ ਮੰਗੀ ਤਾਂ ਸਟਾਫ ਨੇ ਬਾਪੂ ਨੂੰ ਜਿਹੜੀ ਡਰਿੰਕ ਉਹਨਾਂ ਦੇ ਕੋਲ ਸੀ ਉਹ ਦੇ ਦਿੱਤੀ, ਜਿਸ ਨੂੰ ਪੀ ਕੇ ਲੱਗਦਾ ਬਾਪੂ ਦੀ ਗੱਲ ਨਹੀਂ ਬਣੀ ਤੇ ਬਾਪੂ ਹੋ ਗਿਆ ਸਟਾਫ ਤੇ ਗਰਮ। ਕਹਿੰਦਾ, ਮੈਂ ਟਿਕਟ ਨਾਲ ਵਿਸਕੀ ਦੇ ਪੈਸੇ ਦਿੱਤੇ ਹਨ, ਤਾਂ ਤੁਸੀਂ ਮੈਨੂੰ ਆਹ ਕੀ ਦੇਈ ਜਾ ਰਹੇ ਹੋ? ਮੈਂ ਵਿਸਕੀ ਹੀ ਪੀਵਾਂਗਾ ਤੇ ਉਹ ਵੀ ਪੂਰੇ ਤਿੰਨ ਪੈਗ। ਦੇਖੋ ਫਿਰ ਅੱਗੇ ਸਟਾਫ ਤੇ ਬਾਪੂ 'ਚ ਕੀ ਗੱਲਬਾਤ ਹੋਈ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ।
ਆਡੇ ਕੁਰਸੀ ਤੋਂ ਟਿਕਟ ਭਰੀ, ਟਿਕਟ, ਪੈਸੇ ਦਿੱਤੇ ਨੇ ਵਿੱਚ ਵਿਸਕੀ ਦੇ। ਪੈਸੇ ਦਿੱਤੇ ਨੇ, ਪੈਸੇ। ਗੱਲ ਕਰ, ਆਹ ਵਿਸਕੀ ਦਾ ਪੀ ਕੇ ਗਿਆ। ਇਹ ਕੀ ਵਿਸਕੀ? ਪਾਣੀ। ਮੈਨੂੰ ਵਿਸਕੀ ਲੈ ਕੇ ਦੇ। ਤਿੰਨ ਪੈਗ ਦੇ, ਤਿੰਨ ਪੈਗ ਲੈ ਕੇ ਦੇ। ਮੈਂ ਪੁਲਿਸ ਵਾਲਾ ਆਂ। ਨੋ ਪੁਲਿਸ। ਮੈਂ ਨਹੀਂ ਸਾਡੇ ਕਰਦਾ ਮੈਂ। ਪੁਲਿਸ ਕਿਹੜਾ
ਤਿੰਨ ਪੈਗ ਚਾਹੀਦੇ ਕਹਿੰਦੇ ਮੈਨੂੰ।